ਜੋ ਮਨੁੱਖ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸੇਵਕ ਹਨ, ਉਹ ਵਾਹਿਗੁਰੂ ਜੀ ਜ਼ਰੂਰ ਲਿਖਿਓ, ਜੋ ਕਿ ਹਰ ਇੱਛਾ ਤੁਹਾਡੀ ਪੂਰੀ ਹੋ ਸਕੇ। ਤਾਂ ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਅੰਤ ਤੱਕ ਪੂਰੀ ਜ਼ਰੂਰ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਸਮਾਂ ਉਹ ਚੀਜ਼ ਹੈ ਜੋ ਇੱਕ ਵਾਰੀ ਹੱਥੋਂ ਨਿਕਲ ਗਿਆ ਤਾਂ ਕਦੇ ਵੀ ਵਾਪਸ ਨਹੀਂ ਆਉਂਦਾ। ਇਸ ਲਈ ਸਮੇਂ ਦੀ ਹਮੇਸ਼ਾ ਸਹੀ ਵਰਤੋਂ ਕਰਨੀ ਚਾਹੀਦੀ ਹੈ। ਤਾਂ ਆਪਾਂ ਨੂੰ ਸਮੇਂ ਦਾ ਹੇਰਾ ਫੇਰੀ ਦਾ ਕੁਝ ਵੀ ਪਤਾ ਨਹੀਂ ਹੁੰਦਾ ਕਿ ਕਦੋਂ ਸਾਨੂੰ ਕੱਖਾਂ ਤੋਂ ਲੱਖਾਂ ਬਣਾ ਦਿੰਦਾ ਹੈ, ਲੱਖਾਂ ਤੋਂ ਕੱਖ ਬਣਾ ਦਿੰਦਾ ਹੈ। ਅਤੇ ਜੇ ਆਪਾਂ ਸਮੇਂ ਦੀ ਕਦਰ ਨਹੀਂ ਕਰਦੇ ਤਾਂ ਤਾਂ ਸਮਾਂ ਸਾਡੀ ਵੀ ਕਦਰ ਨਹੀਂ ਕਰਦਾ ਅਤੇ ਸਮਾਂ ਵੀ ਸਾਨੂੰ ਕਦੇ ਦੁੱਖ ਦਿੰਦਾ ਹੈ ਅਤੇ ਕਦੇ ਸੁੱਖ ਦਿੰਦਾ ਹੈ ਅਤੇ ਕਦੇ ਜਨਮ ਦਿੰਦਾ ਹੈ ਅਤੇ ਕਦੇ ਮਰਨ ਦਿੰਦਾ ਹੈ ਅਤੇ ਕਦੇ ਲਾਭ ਦਿੰਦਾ ਹੈ, ਕਦੇ ਹਾਨੀ ਦਿੰਦਾ ਹੈ। ਤਾਂ ਸਮੇਂ ਦੀ ਹੇਰਾ ਫੇਰੀ ਨੂੰ ਸਾਰਿਆਂ ਨੂੰ ਸਹਿਣਾ ਪੈਂਦਾ ਹੈ। ਤਾਂ ਆਪਾਂ ਕਦੇ ਇਹ ਸੋਚਿਆ ਹੈ ਕਿ ਸੁੱਖ ਜਾਂ ਦੁੱਖ ਆਉਣ ਤੋਂ ਪਹਿਲਾਂ ਕੀ ਸਾਨੂੰ ਪਰਮਾਤਮਾ ਵੀ ਸੰਕੇਤ ਦਿੰਦਾ ਹੈ, ਭਾਵ ਕਿ ਸਾਨੂੰ ਇਸ਼ਾਰਾ ਦਿੰਦਾ ਹੈ? ਅਤੇ ਸਭ ਤੋਂ ਪਹਿਲਾਂ ਜਦੋਂ ਆਪਣੇ ਤੇ ਚੰਗਾ ਸਮਾਂ ਆਉਂਦਾ ਹੈ ਤਾਂ ਆਪਾਂ ਨੂੰ ਸੁਨੇਹੇ ਮਿਲਦੇ ਹਨ ਕਿ ਜਦੋਂ ਸਾਡੀ ਅੰਮ੍ਰਿਤ ਵੇਲੇ ਜਾਗ ਖੁੱਲ੍ਹਣ ਲੱਗਦੀ ਹੈ ਤਾਂ ਉਦੋਂ ਆਪਣਾ ਮਨ ਕਰਦਾ ਹੈ ਕਿ ਇਸ਼ਨਾਨ ਕਰਕੇ ਗੁਰਬਾਣੀ ਪੜ੍ਹੀਏ, ਤਾਂ ਉਸ ਵੇਲੇ ਪਰਮਾਤਮਾ ਸਾਨੂੰ ਆਪ ਬਰਕਤ ਵੱਲ ਲੈ ਕੇ ਜਾਂਦੇ ਹਨ। ਅਤੇ ਜੇਕਰ ਆਪਣੀ ਅੱਖ ਤਿੰਨ ਤੋਂ ਸਾਢੇ ਚਾਰ ਦੇ ਵਿੱਚ ਅੱਖ ਖੁੱਲ੍ਹਦੀ ਹੈ ਅਤੇ ਆਪਣੇ ਉੱਤੇ ਵਾਹਿਗੁਰੂ ਪਰਮਾਤਮਾ ਦੀ ਫੁੱਲ ਕਿਰਪਾ ਹੈ। ਅਤੇ ਦੂਜੀ ਗੱਲ, ਜਦੋਂ ਸਾਨੂੰ ਗੁੱਸਾ ਬਹੁਤ ਘੱਟ ਆਉਂਦਾ ਹੈ ਤਾਂ ਆਪਾਂ ਹਰ ਵੇਲੇ ਖੁਸ਼-ਖੁਸ਼ ਰਹਿੰਦੇ ਹਾਂ, ਤਾਂ ਸਮਝ ਲਵੋ ਕਿ ਜ਼ਿੰਦਗੀ ਖੁਸ਼ੀਆਂ ਨਾਲ ਭਰਨ ਵਾਲੀ ਹੈ। ਅਤੇ ਤੀਜੀ ਗੱਲ, ਜਦੋਂ ਸਾਡਾ ਰੋਜ਼ ਗੁਰੂ ਘਰ ਜਾਣ ਨੂੰ ਜੀਅ ਕਰੇ ਜਾਂ katha ਕੀਰਤਨ ਸੁਣਨ ਨੂੰ ਦਿਲ ਕਰੇ ਜਾਂ ਮਨ ਵਿੱਚ ਸੇਵਾ ਕਰਨ ਦੀ ਇੱਛਾ ਜਾਗੇ, ਤਾਂ ਸਮਝ ਲਵੋ ਕਿ ਇਹ ਪਰਮਾਤਮਾ ਦਾ ਬਹੁਤ ਵੱਡਾ ਸੰਕੇਤ ਹੈ ਤੁਹਾਡੀ ਜ਼ਿੰਦਗੀ ਬਦਲਣ ਨੂੰ। ਤਾਂ ਸੰਗਤ ਜੀ, ਚੌਥੀ ਗੱਲ, ਅਤੇ ਜੋ ਪਰਮਾਤਮਾ ਦਾ ਸੱਚਾ ਭਗਤ ਹੁੰਦਾ ਹੈ ਉਹ ਹੰਕਾਰੀ ਅਤੇ ਘਮੰਡੀ ਕਦੇ ਹੋ ਨਹੀਂ ਸਕਦਾ ਅਤੇ ਉਹ ਜਾਣਦਾ ਹੈ ਕਿ ਉਸ ਨੂੰ ਜੋ ਮਿਲਿਆ ਹੈ ਅਤੇ ਸਭ ਕੁਝ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਿਆ ਹੈ ਅਤੇ ਜੋ ਮਿਲਿਆ ਹੈ ਪਰਮਾਤਮਾ ਦਾ ਦਿੱਤਾ ਹੋਇਆ ਹੀ ਹੈ। ਅਤੇ ਜੋ ਗੁਰੂ ਦਾ ਸੇਵਕ ਹੈ ਉਹ ਕਦੇ ਇਹ ਨਹੀਂ ਆਖੇਗਾ ਕਿ ਪਰਮਾਤਮਾ ਦਾ ਦਿੱਤਾ ਹੋਇਆ ਕਿ ਇਹ ਸਭ ਕੁਝ ਮੈਂ ਖੁਦ ਤਿਆਰ ਕੀਤਾ ਹੈ, ਤਾਂ ਉਹ ਆਪਣੇ ਤੋਂ ਪਹਿਲਾਂ ਆਪਣੇ ਪਰਮਾਤਮਾ ਨੂੰ ਅੱਗੇ ਰੱਖਦਾ ਹੈ। ਉਹ ਕਹੇਗਾ ਕਿ ਇਹ ਸਭ ਕੁਝ ਅਕਾਲ ਪੁਰਖ ਪਰਮਾਤਮਾ ਦਾ ਦਿੱਤਾ ਹੋਇਆ ਹੈ, ਇਹ ਉਹਨਾਂ ਦੀ ਕਿਰਪਾ ਹੈ। ਤਾਂ ਗੁਰੂ ਦੇ ਭਗਤ ਹਮੇਸ਼ਾ ਗੁਰੂ ਦੇ ਚਰਨਾਂ ਵਿੱਚ ਹੀ ਰਹਿੰਦੇ ਹਨ। ਤਾਂ ਸੰਗਤ ਜੀ, ਇਹਨਾਂ ਚਾਰਾਂ ਸੰਕੇਤਾਂ ਵਿੱਚੋਂ ਇੱਕ ਵੀ ਤੁਹਾਨੂੰ ਮਿਲਦਾ ਹੈ ਤਾਂ ਸਮਝ ਲਵੋ ਕਿ ਮਾੜੇ ਦਿਨ ਖਤਮ ਹੋਣ ਵਾਲੇ ਹਨ ਤੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਰਹੀ ਹੈ। ਤਾਂ ਸੰਗਤ ਜੀ, ਸਾਰੇ ਬੋਲੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤਾਂ ਉਮੀਦ ਕਰਦੇ ਹਾਂ ਸੰਗਤ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ। ਜੇ ਚੰਗੀ ਲੱਗੀ ਤਾਂ ਲਾਈਕ ਤਾਂ ਸ਼ੇਅਰ ਜ਼ਰੂਰ ਕਰ ਦਿਓ।